ਇਸ ਵੇਲੇ ਦੀ ਵੱਡੀ ਖਬਰ ਪੁਲਿਸ ਸਟੇਸ਼ਨ ਧਾਰੀਵਾਲ ਤੋਂ ਆ ਰਹੀ ਹੈ। ਧਾਰੀਵਾਲ ਦੇ ਨਜ਼ਦੀਕੀ ਪਿੰਡ ਜਾਪੂਵਾਲ ਵਿਖੇ ਬੀਤੇ ਕੱਲ ਮਾਮੂਲੀ ਤਕਰਾਰ ਤੋਂ ਬਾਅਦ ਰਿਸ਼ਤੇਦਾਰਾਂ ਵੱਲੋਂ ਹੀ ਇੱਕ ਔਰਤ ਦਾ ਸਿਰ ਤੇ ਇੱਟ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਸ ਮਾਮਲੇ ਵਿੱਚ ਪੁਲਿਸ ਨੇ ਮਾਮਲਾ ਦਰਜ ਕਰਕੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਦੱਸ ਦਈਏ ਕਿ ਬੀਤੇ ਕੱਲ ਪਿੰਡ ਜਾਪੂਵਾਲ ਦੇ ਵਿੱਚ ਇੱਕ ਚਾਰ ਇੰਚੀ ਦੀ ਕੰਧ ਨੂੰ ਲੈ ਕੇ ਆਪਸ ਦੇ ਵਿੱਚ ਦੋ ਪਰਿਵਾਰਾਂ ਦਾ ਝਗੜਾ ਹੋ ਗਿਆ ਸੀ, ਜਿਸ ਵਿੱਚ ਕ੍ਰਿਸ਼ਨਾ ਨਾਮਕ ਔਰਤ ਦੇ ਸਿਰ ਵਿੱਚ ਇੱਟ ਲੱਗਣ ਦੇ ਕਾਰਨ ਉਸ ਦੀ ਮੌਤ ਹੋ ਗਈ ਸੀ। ਮ੍ਰਿਤਕ ਔਰਤ ਕ੍ਰਿਸ਼ਨਾ ਦੇ ਬੇਟੇ ਜਤਿੰਦਰ ਦੇ ਬਿਆਨਾਂ ਦੇ ਆਧਾਰ ਤੇ ਧਾਰੀਵਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਤਿੰਨ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ। ਅੱਜ ਇਹਨਾਂ ਤਿੰਨਾਂ ਦੀ ਗ੍ਰਿਫਤਾਰੀ ਵੀ ਹੋ ਗਈ ਹੈ। ਡੀਐਸਪੀ ਕੁਲਵੰਤ ਸਿੰਘ ਮਾਨ ਨੇ ਦੱਸਿਆ ਕਿ ਇਹ ਆਪਸ ਦੇ ਵਿੱਚ ਇੱਕ ਕੰਧ ਨੂੰ ਲੈ ਕੇ ਇਹਨਾਂ ਦਾ ਝਗੜਾ ਹੋਇਆ ਸੀ, ਜਿਸ ਕਾਰਨ ਔਰਤ ਦੇ ਸਿਰ ਵਿੱਚ ਇੱਟ ਵੱਜ ਗਈ ਔਰ ਔਰਤ ਦੀ ਮੌਤ ਹੋ ਗਈ ਸੀ। ਇਸ ਮਾਮਲੇ ਵਿੱਚ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਨ੍ਹਾਂ ਦੇ ਨਾਮ ਹਰਦੀਪ ਕੁਮਾਰ ਤੇ ਉਸ ਦਾ ਬੇਟਾ ਰਮਨ ਕੁਮਾਰ ਤੇ ਸੁਲੱਖਣ ਨਾਮਕ ਵਿਅਕਤੀ ਹਨ। ਡੀਐਸਪੀ ਕੁਲਵੰਤ ਸਿੰਘ ਮਾਨ ਨੇ ਕਿਹਾ ਕਿ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ ਵਿੱਚ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਉਹਨਾਂ ਨੇ ਨਸ਼ਾ ਤਸਕਰਾਂ ਨੂੰ ਵੀ ਕੜੀ ਚੇਤਾਵਨੀ ਦਿੱਤੀ ਹੈ।
ਇਹ ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਇੱਕ ਜਾਪੂਵਾਲ ਲੜਾਈ ਹੋਈ ਹੈ, ਜਿਸ ਦੌਰਾਨ ਲੇਡੀ ਦੀ ਜਿਹੜੀ ਆ ਡੈਥ ਹੋ ਗਈ ਹੈ, ਤੇ ਉਸ ਤੇ ਫਿਰ ਅਸੀਂ ਲੇਡੀ ਦੇ ਜਿਹੜਾ ਲੜਕਾ ਆ ਜਤਿੰਦਰ, ਉਹਦੇ ਬਿਆਨਾਂ ਤੇ ਅਸੀਂ ਆਪਾਂ ਐਫ ਆਈ ਆਰ ਦਰਜ ਕੀਤੀ ਹੈ ਜੀ। ਉਹਦੇ 'ਚ ਲੜਕੀ ਦਾ ਆਪਣੇ ਦੇਰ ਦੇ ਨਾਲ ਹੀ ਜਿਹੜਾ ਕੰਧ ਨੂੰ ਲੈ ਕੇ ਝਗੜਾ ਹੋਇਆ ਸੀ, ਜਿਸ ਦੌਰਾਨ ਅ, ਉਹਦੇ ਲੜਕੇ ਮੁਤਾਬਕ ਉਹਦੇ ਅ, ਮਾਤਾ ਦੇ ਇੱਟ ਵੱਜੀ, ਜਿਸ ਕਾਰਨ ਉਹਦੀ ਮੌਤ ਹੋ ਗਈ, ਤੇ ਇਸ ਤੇ ਹੀ ਐਫ ਆਈ ਆਰ ਦਰਜ ਕੀਤੀ। ਹਾਂ, ਉਹਨਾਂ ਨੇ ਵੱਲੋਂ ਤਿੰਨ ਬੰਦਿਆਂ ਦੇ, ਉਹਨਾਂ ਨੇ ਹਰਦੀਪ ਕੁਮਾਰ ਹੈ, ਉਹਦਾ ਲੜਕਾ ਰਮਨ ਕੁਮਾਰ ਹੈ ਤੇ ਇੱਕ ਸੁਲੱਖਣ ਹੈ, ਉਹਨਾਂ ਦੇ ਖਿਲਾਫ ਉਹਨਾਂ ਨੇ ਐਫ ਆਈ ਆਰ ਦਰਜ ਕਰਾਈ ਸੀ। ਪੁਰਾਣੀ ਰੰਜਿਸ਼ ਤੇ ਨਹੀਂ ਕੋਈ ਸਾਹਮਣੇ ਆਈ, ਬਟ ਇਹ ਹੈ ਕਿ ਇਹਨਾਂ ਦੀ ਕ- ਕੰਧ ਜਿਹੜੀ ਹੈ, ਕੰਧ ਅ, ਘਰ ਸਾ- ਅ, ਇਕੱਠੇ ਨੇ ਤੇ ਵਿੱਚ ਕੰਧ ਸਾਂਝੀ ਆ, ਉਸ ਤੋਂ ਲੈ ਕੇ ਇਹਨਾਂ ਦੀ ਲੜਾਈ ਹੋਈ। ਤਿੰਨ ਦੋਸ਼ੀ ਨੇ, ਤਿੰਨੇ ਗ੍ਰਿਫਤਾਰ ਕਰ ਲਏ।